ਦਰਸ਼ਕੋ, ਅਸੀਂ ਖੜੇ ਹਾਂ ਜਗਰਾਉਂ ਦੇ ਕੁੱਕੜ ਬਾਜ਼ਾਰ ਚੌਂਕ ਦੇ ਲਾਗੇ। ਤੁਸੀਂ ਪਿੱਛੇ ਦੇਖ ਰਹੇ ਹੋ ਸ਼ਾਂਤੀ ਜਿਊਲਰਸ, ਰਿੰਕੂ ਦੀ ਹੱਟੀ, ਇੱਕ ਸੁਨਿਆਰਿਆਂ ਦੀ ਛੋਟੀ ਜਿਹੀ ਦੁਕਾਨ ਆ। ਇੱਥੇ ਇੱਕ ਨਵੀਂ ਕਿਸਮ ਦੀ ਠੱਗੀ ਹੋਈ ਆ। ਉੱਨੀ ਤਰੀਕ ਨੂੰ ਇਹਨਾਂ ਕੋਲ ਦੋ ਕਸਟਮਰ ਆਉਂਦੇ ਆ, ਯੰਗ ਮੁੰਡੇ ਤੀਹ ਪੈਂਤੀ ਸਾਲ ਦੇ, ਬਾਈਕ ਤੇ ਆ ਕੇ ਇਹਨਾਂ ਨੂੰ ਕਹਿੰਦੇ ਕਿ ਸਮਾਨ ਲੈਣਾ ਜੀ। ਪਹਿਲਾਂ ਉਹ ਚਾਂਦੀ ਦੀ ਚੇਨ ਪਸੰਦ ਕਰਦੇ ਆ, ਉਹਦੀ ਆਨਲਾਈਨ ਪੇਮੈਂਟ ਕਰਦੇ ਆ। ਉਸ ਤੋਂ ਬਾਅਦ ਫਿਰ ਬੈਠੇ ਬੈਠੇ ਕਹਿੰਦੇ ਆ ਕਿ ਅਸੀਂ ਇੱਕ ਹੋਰ ਸੋਨੇ ਦੀਆਂ ਵਾਲੀਆਂ ਦਾ ਕੁਝ ਲੈਣਾ ਸਮਾਨ, ਉਹ ਅਠਾਈ ਹਜ਼ਾਰ ਦੀ ਪੇਮੈਂਟ ਉਹ ਵੀ ਆਨਲਾਈਨ ਕਰ ਦਿੰਦੇ ਆ। ਜਿਹੜਾ ਦੁਕਾਨਦਾਰ ਆ ਉਹ ਸੋਚਦਾ ਕਿ ਸਾਡਾ ਸਮਾਨ ਵਿਕਿਆ, ਪੇਮੈਂਟ ਸਾਡੇ ਕੋਲ ਆ ਗਈ, ਪਰ ਦੋ ਦਿਨਾਂ ਬਾਅਦ ਜਿਹੜੀ ਉਹਨਾਂ ਦੀ ਅਕਾਊਂਟ 'ਚ ਪੇਮੈਂਟ ਆਈ ਸੀ ਉਹ ਫ੍ਰੀਜ਼ ਕਰ ਦਿੱਤੀ ਜਾਂਦੀ ਹੈ। ਜਦੋਂ ਬੈਂਕ ਜਾਂਦੇ ਆ, ਬੈਂਕ ਵਾਲੇ ਕਹਿੰਦੇ ਕਿ ਇਹ ਸਾਈਬਰ ਸੈੱਲ ਨੇ ਕੀਤੀ ਹੈ। ਸਾਈਬਰ ਸੈੱਲ ਨਾਲ ਕੰਟੈਕਟ ਕਰਦੇ ਆ ਤਾਂ ਉਹ ਕਹਿੰਦੇ ਜੀ ਜਿਹੜੀ ਪੇਮੈਂਟ ਤੁਹਾਡੇ ਹੋਈ ਆ ਇਹ ਚੋਰੀ ਦੇ ਮੋਬਾਈਲ ਤੋਂ ਹੋਈ ਆ। ਚੋਰਾਂ ਨੇ ਚੋਰੀ ਕਰਕੇ ਮੋਬਾਈਲ ਉਹਦੇ ਤੋਂ ਪੇਮੈਂਟ ਹੋਰ ਵੀ ਕਈ ਥਾਵਾਂ ਤੇ ਕੀਤੀ ਹੈ। ਸਭ ਤੋਂ ਵੱਡੀ ਪੇਮੈਂਟ ਇੱਥੇ ਹੋਈ ਆ। ਇਹਨਾਂ ਦੇ ਦੋ ਅਕਾਊਂਟ ਸੀ, ਦੋਨਾਂ ਅਕਾਊਂਟਾਂ ਵਿੱਚ ਪੇਮੈਂਟ ਆਈ ਹੈ, ਦੋਨੇ ਫ੍ਰੀਜ਼ ਕਰ ਦਿੱਤੇ ਗਏ ਆ। ਹੁਣ ਦੁਕਾਨਦਾਰ ਦਾ ਕਹਿਣਾ ਕਿ ਇੱਕ ਤਾਂ ਸਾਡੇ ਨਾਲ ਠੱਗੀ ਹੋ ਗਈ, ਉਤੋਂ ਅਸੀਂ ਚੋਰ ਬਣ ਗਏ, ਸਾਡੇ ਅਕਾਊਂਟ ਵੀ ਫ੍ਰੀਜ਼ ਹੋ ਗਏ, ਸਾਡਾ ਲੈਣ ਦੇਣ, ਛੋਟੇ ਜਿਹੇ ਦੁਕਾਨਦਾਰ ਆ, ਲੈਣ ਦੇਣ ਅਸੀਂ ਸਾਡੇ ਅਕਾਊਂਟ ਫ੍ਰੀਜ਼ ਹੋ ਗਏ ਤਾਂ ਅਸੀਂ ਕਿਸ ਤਰ੍ਹਾਂ ਦੁਕਾਨਦਾਰੀ ਕਰਾਂਗੇ? ਹੁਣ ਇਹ ਧੱਕੇ ਖਾ ਰਿਹਾ, ਕਦੀ ਪੁਲਿਸ ਕੋਲੇ, ਕਦੀ ਬੈਂਕ ਦੇ ਵਿੱਚ। ਹੁਣ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਨਾਲ ਜਿਹੜੀ ਠੱਗੀ ਹੋਈ ਆ ਇਹਦਾ ਕੀ ਨਤੀਜਾ ਨਿਕਲਦਾ, ਕਿ ਜਿਹੜੇ ਚੋਰਾਂ ਨੇ ਠੱਗੀ ਕੀਤੀ ਆ ਉਹ ਕਿੱਦਾਂ ਫੜੇ ਜਾਣ।
ਮੇਰਾ ਨਾਮ ਤਰਨਜੀਤ ਸਿੰਘ ਆ। ਮੈਂ ਆਪਣੀ ਸ਼ਾਪ ਸ਼ਾਂਤੀ ਜੁਐਲਰ ਅਨਾਰਕਲੀ ਬਾਜ਼ਾਰ ਦੇ ਵਿੱਚ ਆ ਤੇ ਇਹ ਉੱਨੀ ਅਗਸਤ ਦੀ ਗੱਲ ਆ, ਸਾਡੇ ਕੋਲ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਆ ਕੇ ਪਹਿਲਾਂ ਕਿਹਾ ਵੀ ਚਾਂਦੀ ਦੀ ਚੈਨ ਚਾਹੀਦੀ ਹੈ, ਦਿਖਾਤੀ, ਪਝੱਤਰ ਸੌ ਰੁਪਏ ਦੀ ਚੈਨ ਪੈਣੀ ਆ ਤੇ ਉਹ ਕਹਿੰਦੇ ਚੁਹੱਤਰ ਸੌ ਤੁਹਾਨੂੰ ਦੇ ਦਿੰਦੇ ਆ। ਉਹਨਾਂ ਨੇ ਮੇਰੇ ਗੂਗਲ ਪੇ ਚੁਹੱਤਰ ਸੌ ਪਾਤਾ, ਪੇਮੈਂਟ ਸਾਡੇ ਅਕਾਊਂਟ 'ਚ ਆ ਗਈ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਸ 'ਚ ਸਲਾਹ ਕਰਕੇ ਕਹਿੰਦੇ ਵੀ ਵਾਲੀਆਂ ਵੀ ਆਪਾਂ ਲੈਣੀਆਂ ਸੋਨੇ ਦੀ, ਉਹ ਵੀ ਦੇਖ ਲੈਂਦੇ ਆ, ਉਹ ਵੀ ਦਿਖਾਤੀਆਂ, ਅਠਾਈ ਹਜ਼ਾਰ ਰੁਪਇਆ ਉਹਦਾ ਮੰਗਿਆ। ਚਲੋ ਉਹ ਵੀ ਉਹਨਾਂ ਨੇ ਪੂਰੀ ਪੇਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਵਾਰ 'ਚ ਨਹੀਂ ਹੋਈ। ਅੱਧੀ ਪਹਿਲਾਂ ਮੇਰੇ ਅਕਾਊਂਟ 'ਚ ਕਰਤੀ, ਅੱਧੀ ਫਾਦਰ ਸਾਹਿਬ ਵਾਲੇ ਅਕਾਊਂਟ 'ਚ ਕਰਵਾ ਲਈ। ਪੇਮੈਂਟ ਸਾਡੇ ਅਕਾਊਂਟ 'ਚ ਆ ਗਈ, ਉਹ ਸਮਾਨ ਲੈ ਕੇ ਚਲੇ ਗਏ। ਤੇ ਪੇਮੈਂਟ ਦੋ ਦਿਨ ਤੱਕ ਸਾਡੇ ਅਕਾਊਂਟ 'ਚ ਹੀ ਰਹੀ ਆ, ਪਰ ਤੀਜੇ ਦਿਨ ਜਦੋਂ ਮੈਂ ਪੇਮੈਂਟ ਕਢਵਾਉਣੀ ਸੀ, ਉਸ ਦਿਨ ਮੈਂ ਚੈੱਕ ਕੀਤਾ, ਬੈਲੈਂਸ ਅੰਡਰ ਹੋਲਡ 'ਚ ਚਲੇ ਗਿਆ। ਤੇ ਜਦੋਂ ਮੈਂ ਬੈਂਕ ਜਾ ਕੇ ਪਤਾ ਕੀਤਾ, ਉੱਥੋਂ ਪਤਾ ਲੱਗਿਆ ਵੀ ਇਹ ਹੋਲਡ ਸਾਈਬਰ ਕ੍ਰਾਈਮ ਵੱਲੋਂ ਲਾਇਆ ਗਿਆ। ਤੇ ਉਹ ਬੈਂਕ ਤਾਂ ਕਹਿੰਦੇ ਸਾਡੇ ਵੱਲੋਂ ਕੋਈ ਸੁਣਵਾਈ ਨਹੀਂ ਗੀ, ਵੀ ਤੁਸੀਂ ਉੱਥੇ ਜਾਓ, ਉੱਥੇ ਤੁਹਾਡਾ ਹੱਲ ਹੋਊਗਾ। ਅਸੀਂ ਸਾਈਬਰ ਕ੍ਰਾਈਮ ਵਾਲੇ ਪਾਸੇ ਗਏ ਹਾਂ ਤੇ ਅਕਾਊਂਟ ਦੋਵਾਂ ਤੇ ਹੋਲਡ ਲੱਗ ਗਈ ਸੀਗੀ। ਤੇ ਉਹ ਕਹਿੰਦੇ ਵੀ ਇਹ ਜਿਹੜੀ ਰਿਪੋਰਟ ਆ ਪਹਿਲਾਂ ਤੁਸੀਂ ਪਤਾ ਕਰੋ ਕਿੱਥੋਂ ਹੋਈ ਆ। ਫਿਰ ਸਾਰਾ ਕੁਝ ਪਤਾ ਕੀਤਾ ਔਨਲਾਈਨ, ਮੈਂ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕੀਤੀ ਹੈਲਪਲਾਈਨ ਨੰਬਰ ਤੇ, ਉੱਥੋਂ ਪਤਾ ਲੱਗਿਆ ਵੀ ਇਹ ਤਰਨ ਤਾਰਨ ਤੋਂ ਕੰਪਲੇਂਟ ਹੋਈ ਆ ਪ੍ਰਤਾਪ ਸਿੰਘ ਵੱਲੋਂ। ਸਾਨੂੰ ਜਿਹੜੀ ਪੇਮੈਂਟ ਆਈ ਸੀ ਉਹ ਪ੍ਰਤਾਪ ਸਿੰਘ ਦੇ ਅਕਾਊਂਟ 'ਚੋਂ ਹੀ ਆਈ ਸੀਗੀ। ਫਿਰ ਅਸੀਂ ਚਲੋ ਕੋਈ ਸੁਣਵਾਈ ਬਾਹਲੀ ਨਹੀਂ ਹੋਈ, ਉਹ ਕਹਿੰਦੇ ਵੀ ਜਦੋਂ ਸਾਡੇ ਕੋਲ ਰਿਪੋਰਟ ਆਊਗੀ ਤੁਹਾਡੇ ਨਾਲ ਉਦੋਂ ਹੀ ਗੱਲ ਕਰਾਂਗੇ। ਤੇ ਹੁਣ ਜਿਵੇਂ ਕਿੰਨੇ ਦਿਨ ਨਿਕਲ ਗਏ, ਕੋਈ ਸੁਣਵਾਈ ਨਹੀਂ ਹੋ ਰਹੀ, ਮੇਰਾ ਅਕਾਊਂਟ ਵੀ ਫਰੀਜ਼ ਹੋ ਗਿਆ, ਮੇਰੇ ਆਉਣ ਵਾਲੇ ਟਾਈਮ 'ਚ ਕਿਸ਼ਤਾਂ ਵਾ ਜਾਂ ਕੁਛ ਹੋਰ, ਉਹ ਵੀ ਚੀਜ਼ ਨਹੀਂ ਕੱਟੀ ਜਾਣੀ। ਤੇ ਅੱਜ ਅਸੀਂ ਫਿਰ ਉਸ ਨੰਬਰ ਤੇ ਕਾਲ ਕੀਤੀ ਜਿੱਥੋਂ ਪੇਮੈਂਟ ਆਈ ਹੋਈ ਸੀਗੀ। ਉਹ ਪਤਾ ਲੱਗਿਆ ਵੀ ਜਿਨ੍ਹਾਂ ਨੂੰ ਕਾਲ ਕਰਕੇ ਕਿਹਾ ਕਿ ਤੁਸੀਂ ਸਾਡੇ ਤੋਂ ਸਮਾਨ ਲੈ ਕੇ ਪੇਮੈਂਟ ਕੀਤੀ, ਉਹ ਕਹਿੰਦੇ ਵੀ ਸਾਡਾ ਤਾਂ ਫੋਨ ਚੋਰੀ ਹੋ ਗਿਆ ਸੀਗਾ। ਇਹ ਤੋਂ ਸਾਨੂੰ ਪਤਾ ਲੱਗਿਆ ਵੀ ਫੋਨ ਜਿਹਦਾ ਚੋਰੀ ਹੋਇਆ, ਚੋਰਾਂ ਨੇ ਫੋਨ ਉਸ ਤੋਂ ਪੇਮੈਂਟ ਸਾਨੂੰ ਕੀਤੀ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਪੇਮੈਂਟ ਕੱਟੀ ਗਈ, ਉਹਨਾਂ ਨੇ ਉੱਪਰੋਂ ਰੋਕ ਲਵਾਤੀ। ਪੇਮੈਂਟਾਂ ਸਾਡੀਆਂ ਰੁਕ ਗਈਆਂ, ਸਮਾਨ ਵੀ ਸਾਡਾ ਚਲੇ ਗਿਆ। ਤੇ ਹੁਣ ਸਾਨੂੰ ਉਹਨਾਂ ਨਾਲ ਗੱਲ ਕਰਨੀ ਪਊਗੀ ਸਾਈਬਰ ਕ੍ਰਾਈਮ ਦੇ ਥਰੂ ਵੀ ਤੁਸੀਂ ਜਿਵੇਂ ਵੀ ਆ ਸਾਡਾ ਅਕਾਊਂਟ ਖੁਲ੍ਹਾਓ ਤੇ ਸਾਡੀ ਪੇਮੈਂਟ ਵੀ ਸਾਨੂੰ ਮਿਲੇ। ਤੇ ਪ੍ਰਸ਼ਾਸਨ ਨਾਲ ਹਜੇ ਕੋਈ ਜ਼ਿਆਦਾ ਗੱਲਬਾਤ ਨਹੀਂ ਹੋ ਰਹੀ, ਉਹ ਤਾਂ ਇਹੀ ਕਹਿ ਰਹੇ ਆ ਵੀ ਜਦੋਂ ਸਾਨੂੰ ਉੱਪਰੋਂ ਕਾਰਵਾਈ ਆਊਗੀ, ਅਸੀਂ ਉਦੋਂ ਗੱਲ।
ਤੁਸੀਂ ਇਸ ਸੰਬੰਧ ਵਿੱਚ ਕਿਸੇ ਪੁਲਿਸ ਅਫਸਰ ਨੂੰ ਮਿਲੇ ਇੱਥੇ ਜੀ?
ਅਸੀਂ ਮਿਲਿਆ ਕ੍ਰਾਈਮ ਉੱਥੇ ਦਫ਼ਤਰ 'ਚ ਦਰਖਾਸਤ ਵੀ ਦਿੱਤੀ ਸੀਗੀ।
ਕਿਹਨਾਂ ਨੂੰ ਦਿੱਤੀ?
ਤੇ ਉਹ ਤਾਂ ਵੈਸੇ ਗੱਲ ਬੰਦ ਕਰਨ ਨੂੰ ਫਿਰਦੇ ਵੀ ਸਾਡੇ ਅੰਡਰ ਨਹੀਂ ਹੈਗਾ, ਤੁਹਾਨੂੰ ਉੱਥੇ ਹੀ ਗੱਲ ਕਰਨੀ ਪਊਗੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਦਰਖਾਸਤ ਜਿਹੜੀ ਦਿੱਤੀ ਹੈ।
ਤੁਸੀਂ ਮਤਲਬ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ, ਐਸਐਸਪੀ ਸਾਹਿਬ ਦੇ ਅਸੀਂ ਗਏ ਸੀਗੇ ਤੇ ਉਹਨਾਂ ਨੂੰ ਦਰਖਾਸਤ ਦਿੱਤੀ ਸੀਗੀ। ਤੇ ਹੁਣ ਇਹ ਕਹਿ ਰਹੇ ਵੀ ਤੁਸੀਂ ਸਿਟੀ ਥਾਣੇ ਦਰਖਾਸਤ ਦਿਓ ਵੀ ਉਸ ਬੰਦਿਆਂ ਖਿਲਾਫ ਜਿਹੜੇ ਤੁਹਾਡੇ ਕੋਲ ਆਏ ਆ, ਤੁਹਾਨੂੰ ਫੁਟੇਜ 'ਚ ਦਿਖਾ ਦਾਂਗੇ ਜਿਹੜੇ ਬੰਦੇ ਆਏ ਆ। ਸਮਾਨ ਉਹਨਾਂ ਨੇ ਲਿੱਤਾ, ਕੋਈ ਬਾਹਲਾ ਟਾਈਮ ਨਹੀਂ ਲਗਾਇਆ, ਉਹਨਾਂ ਨੇ ਸਮਾਨ ਲਿੱਤਾ, ਪੇਮੈਂਟ ਕੀਤੀ, ਚਲੇ।
ਕਾਹਤੇ ਆਏ ਸੀ ਜੀ ਉਹ?
ਉਹ ਬਾਈਕ ਤੇ ਆਏ ਸੀ ਪਲਟੀਨੇ ਤੇ।
ਕਿੰਨੇ ਜਾਣੇ ਸੀ?
ਦੋ ਜਣੇ ਸੀ। ਬਸ ਸਾਡੇ ਤੋਂ ਉਹਨਾਂ ਨੇ ਸਮਾਨ ਦੇਖਿਆ, ਪੇਮੈਂਟ ਕੀਤੀ, ਚਲੇ ਗਏ।
ਉਦਾਂ ਦਾ
ਹੁਣ ਐਂ ਸਾਡੇ ਕੋਲ ਜਨਰਲੀ ਐਂ ਕਸਟਮਰ ਆਉਂਦੇ ਆ, ਸਮਾਨ ਦੇਖਦੇ ਆ, ਪੇਮੈਂਟ ਕਰਦੇ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ, ਮੈਂ ਸ਼ਾਂਤੀ ਜਿਊਲਰ ਤੋਂ ਜਗਰਾਉਂ ਨੇੜੇ ਕੁੱਕੜ ਚੌਂਕ ਮੇਰੀ ਸ਼ਾਪ ਹੈ ਵੀਰ ਜੀ। ਮੇਰੇ ਕੋਲ ਕੁਝ ਦਿਨ ਪਹਿਲਾਂ ਉੱਨੀ ਤਰੀਕ ਨੂੰ ਦੋ ਬੰਦੇ ਆਏ, ਉਹਨਾਂ ਨੇ ਗੂਗਲ ਪੇ ਰਾਹੀਂ ਪੇਮੈਂਟ ਕੀਤੀ, ਸਮਾਨ ਲਿਆ ਤੇ ਦੋ ਦਿਨਾਂ ਬਾਅਦ ਸਾਡੀ ਪੇਮੈਂਟ ਉਹ ਰੋਕ ਤੇ ਲੱਗ ਗਈ, ਹੋਲਡ ਹੋ ਗਈ ਜੀ। ਤੇ ਉਹ ਰੋਕ ਰੋਕ- ਜਿਹੜੀ ਰੋਕ ਲੱਗੀ ਆ, ਉਹ ਸਾਨੂੰ ਪਤਾ ਲੱਗੀ ਸਾਈਬਰ ਸੈੱਲ ਵਾਲਿਆਂ ਨੇ ਲਾਈ ਹੈ ਜੀ। ਤੇ ਉਹਦੇ ਵਿੱਚ ਹੁਣ ਅਸੀਂ ਖੁਦ ਠੱਗੀ ਦਾ ਸ਼ਿਕਾਰ ਹੋ ਗਏ ਜੀ। ਉਹ ਸਾਨੂੰ ਪਤਾ ਲੱਗਿਆ ਠੱਗੀ ਦਾ ਸ਼ਿਕਾਰ ਇਹ ਹੋਇਆ ਵੀ ਜਿਹੜੇ ਦੋ ਪਰਸਨ ਆਏ ਸੀ, ਉਹ ਕਿਸੇ ਦਾ ਫੋਨ ਚੋਰੀ ਕਰਕੇ ਲੈ ਕੇ ਆਏ ਸੀ, ਪਰ ਸਾਨੂੰ ਨਹੀਂ ਸੀ ਪਤਾ। ਉਹਨਾਂ ਨੇ ਸਿੱਧੀ ਪੇਮੈਂਟ ਸਾਨੂੰ ਕੀਤੀ ਗੂਗਲ ਪੇ ਰਾਹੀਂ। ਉਹ ਬਿਲਕੁਲ ਬੇਖੌਫ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਯੂਪੀਆਈ ਪਿੰਨ ਉਹਨਾਂ ਨੂੰ ਕਿੱਥੋਂ ਮਿਲਿਆ, ਕਿਵੇਂ ਮਿਲਿਆ। ਉਹਨਾਂ ਨੇ ਸਾਨੂੰ ਪੇਮੈਂਟ ਕਰਤੀ। ਅਸੀਂ ਵੀ ਬਿਲਕੁਲ ਸਹਿਜ ਸੁਭਾਅ ਕੇ ਉਹਨਾਂ ਨੂੰ ਪੈਸੇ ਉਹਨਾਂ ਤੋਂ ਲਏ, ਪੇਮੈਂਟ ਗੂਗਲ ਪੇ ਰਾਹੀਂ ਸਮਾਨ ਦੇਤਾ। ਤੇ ਜਦੋਂ ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਅਸੀਂ ਖੁਦ ਠੱਗੀ ਦਾ ਸ਼ਿਕਾਰ ਹੋ ਚੁੱਕੇ ਹਾਂ ਜੀ। ਤੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮੰਗ ਆ ਜੀ, ਸਾਡੇ ਲਈ ਕੁਝ ਸੋਚਿਆ ਜਾਵੇ। ਅਸੀਂ ਬਹੁਤ ਪਰੇਸ਼ਾਨ ਹਾਂ ਇਸ ਚੀਜ਼ ਨੂੰ ਲੈ ਕੇ। ਸਾਡੇ ਜਿਹੜੇ ਅਕਾਊਂਟ ਆ ਦੋਨੋਂ ਬਿਲਕੁਲ ਫ੍ਰੀਜ਼ ਕਰ ਦਿੱਤੇ ਗਏ ਹਨ ਤੇ ਉਹਨਾਂ ਲਈ ਸਾਡੀ ਬੇਨਤੀ ਹੈ ਵੀ ਇਹ ਸਾਡੇ ਅਕਾਊਂਟ ਖੁਲ੍ਹਾਏ ਜਾਣ ਤੇ ਜਿਹੜੇ ਦੋਸ਼ੀ ਆ ਪਕੜੇ ਜਾਣ, ਜਲਦ ਤੋਂ ਜਲਦ ਪਕੜ ਕੇ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਡੀ ਆਮ ਲੋਕਾਂ ਨੂੰ, ਜਨਤਾ ਨੂੰ ਇਹ ਮੰਗ ਆ ਵੀ ਗੂਗਲ ਪੇ ਰਾਹੀਂ ਪੇਮੈਂਟ ਬਿਲਕੁਲ ਨਾ ਲਈ ਜਾਵੇ। ਇਹ ਧੋਖਾ ਕਿਸੇ ਨਾਲ ਵੀ ਹੋ ਸਕਦਾ ਵਾ। ਅਸੀਂ ਇਹ ਜੈਨੂਅਨ ਜਿਵੇਂ ਆਮ ਲੋਕ ਗਾਹਕ ਆਉਂਦੇ ਆ, ਪੇਮੈਂਟ ਉਵੇਂ ਹੀ ਕਰਾਈ ਆ, ਪਰ ਇਹ ਠੱਗੀ ਸਾਡੇ ਨਾਲ ਹੋ ਗਈ। ਅਸੀਂ ਕਹਿੰਦੇ ਹੋਰ ਲੋਕ ਇਸ ਠੱਗੀ ਦਾ ਸ਼ਿਕਾਰ ਨਾ ਹੋਣ, ਗੂਗਲ ਪੇ ਰਾਹੀਂ ਪੇਮੈਂਟ ਬਿਲਕੁਲ ਨਾ ਲੈਣ।
ਠੀਕ ਹੈ।